ਜਾਣਬੁੱਝ ਕੇ ਕਿਸਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਔਰ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ।
ਇਹ ਗੋਲੀ ਤੁਸੀਂ ਕਹਿੰਦੇ ਹੋ ਲੱਗੇ, ਕਿਸ ਤਰੀਕੇ ਦੀ ਗੋਲੀ ਆ, ਕੁਝ ਪਤਾ ਲੱਗਿਆ?
ਅਜੇ ਦੇਖੋ, ਉਹ ਪਤਾ ਲੱਗੂਗਾ ਪਹੁੰਚਿਆ। ਪਲਾਸਟਿਕ ਦੀ ਗੋਲੀ ਮਾਰੀ ਆ ਕਿ ਦੂਜੀ ਸਿੱਧੀ ਗੋਲੀ ਮਾਰੀ ਆ 315 ਦੀ ਜਾਂ ਕਿਸੇ ਹੋਰ ਦੀ, SLR ਦੀ, ਉਹ ਪਤਾ ਬਾਅਦ ਚ ਲੱਗੂਗਾ। ਇਹਦੇ ਵਾਸਤੇ ਜੇ ਸਾਡੇ ਜਾਣਕਾਰੀ ਦਿੱਤੀ ਜਾਵੇ। ਪਰ ਪੈਦਲ ਜਾਣ ਦੇ ਉੱਪਰ ਵੀ ਕਿਸਾਨਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਤੇ ਬੰਬਾਰੀ ਕੀਤੀ, ਗੋਲੀਆਂ ਸਿੱਧੀਆਂ ਮਾਰੀਆਂ ਜਾ ਰਹੀਆਂ ਨੇ। ਇਸ ਤੋਂ ਮਾੜੀ ਸਰਕਾਰ ਕਿੱਥੇ ਹੋ ਸਕਦੀ?
ਹੁਣੇ ਹੁਣੇ ਇੱਕ ਵਾਰ ਫਿਰ ਅਥਰੂ ਗੈਸ ਦੇ ਗੋਲੇ ਚੱਲੇ ਨੇ, ਕਰੀਬ ਕਈ ਕਿਸਾਨ ਜ਼ਖਮੀ ਹੋ ਗਏ ਨੇ। ਸਾਡੇ ਨਾਲ ਬਲਵੰਤ ਸਿੰਘ ਬ੍ਰਹਮਕੇ ਨੇ। ਬ੍ਰਹਮਕੇ ਸਾਹਿਬ, ਕਿੰਨੇ ਕਿਸਾਨ ਜ਼ਖਮੀ ਹੋਏ ਨੇ ਜਿਹੜੀ ਐਂਬੂਲੈਂਸਾਂ ਲੈ ਕੇ ਗਈਆਂ?
ਉਹ ਦੇਖੋ, 7 ਦੇ ਕਰੀਬ ਜ਼ਖਮੀ ਹੋਏ ਨੇ। ਜਿਹੜਾ ਬੀਕੇ ਬਹਿਰਾਮਕੇ ਦਾ ਜਗੀਰ ਸਿੰਘ ਸਹਾਇਕ ਸਕੱਤਰ ਨੇ ਸਾਡੇ, ਉਹਨਾਂ ਨੇ ਸਿੱਧੀ ਗੋਲੀ ਮਾਰੀ ਆ। ਇਹ ਹੁਣ ਪਤਾ ਲੱਗੂਗਾ ਬਾਂਹ ਤੇ ਲੱਗੀ ਆ, ਪੇਟ ਤੇ ਲੱਗੀ ਆ, ਲੱਤ ਤੇ ਲੱਗੀ ਹੈਗੀ ਆ। ਤੇ ਦੇਖੋ, ਸਰਕਾਰ ਦਾ ਜਿਹੜਾ ਚਿਹਰਾ ਉਹ ਨੰਗਾ ਹੋ ਗਿਆ। ਮੈਂ ਕਹਾਂਗਾ ਵੀ ਇਹ ਦੇਸ਼ ਦੀ ਸਭ ਤੋਂ ਵੱਡੀ ਦੁਸ਼ਮਣ ਸਰਕਾਰ ਕੀ ਬੀਜੇਪੀ ਸਰਕਾਰ, ਜਿਹੜੇ ਕਿਸਾਨਾਂ ਦੇ ਲਗਾਤਾਰ ਅਤਿਆਚਾਰ ਹੋ ਰਿਹਾ। 2 ਦਰਜਨ ਪਹਿਲਾਂ ਜ਼ਖਮੀ ਕੀਤੇ ਸੀ, ਜਿਨ੍ਹਾਂ ਵਿੱਚੋਂ ਰਜਿੰਦਰਾ ਹਸਪੀਟਲ ਆ, ਪੀਜੀਆਈ ਦੇ ਵਿੱਚ ਵੀ ਐਡਮਿਟ ਆ, ਤੇ ਦੁਬਾਰਾ ਫੇਰ ਅੱਜ ਬੜਾ ਵੱਡਾ ਅਟੈਕ। ਇਹ ਮੈਂ ਸਮਝਾਂਗਾ ਵੀ ਇਹ ਐਡੀ ਨਿੰਦਣਯੋਗ ਸਰਕਾਰ ਹੈ, ਇਹਨਾਂ ਸਰਕਾਰ ਕਰਦੀ ਪਈ ਆ। ਇੱਕ ਪਾਸੇ ਸਾਡੇ ਤੋਂ ਪਰਮਿਸ਼ਨ ਮੰਗੀ ਜਾ ਰਹੀ ਹੈ। ਪਰਮਿਸ਼ਨ ਕਿਸ ਚੀਜ਼ ਦੀ? ਜਾਣਾ ਸੀ ਦਿੱਲੀ ਆ, ਸਰਕਾਰੀ ਪਰਮਿਸ਼ਨ ਚਾਹੀਦੀ ਆ। ਚਲੋ ਇਹ ਪੰਜਾਬ ਵਿੱਚ ਆਉਂਦੇ ਨੇ, ਕਿਹਨੂੰ ਪਰਮਿਸ਼ਨ ਲੈ ਕੇ ਆਉਂਦੇ ਨੇ? ਇਹ ਬਿਲਕੁਲ ਗਲਤ ਗੱਲ ਆ। ਜਿਹੜਾ ਸਰਕਾਰ ਇੱਥੇ ਕਿਸੇ ਹੋਰ ਦੀ ਹੋਵੇ, ਪਰਮਿਸ਼ਨ ਲੈ ਕੇ ਜਾਵੇ। ਸਰਕਾਰ ਇੱਕੋ ਆ। ਜਾਣਬੁੱਝ ਕੇ ਕਿਸਾਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਔਰ ਜਾਣਬੁੱਝ ਕੇ ਬਦਨਾਮ ਕੀਤਾ ਜਾ ਰਿਹਾ।
ਤੇ ਗੋਲੀ ਤੁਸੀਂ ਕਹਿੰਦੇ ਹੋ ਲੱਗੇ, ਕਿਸ ਤਰੀਕੇ ਦੀ ਗੋਲੀ ਆ, ਕੁਝ ਪਤਾ ਲੱਗਿਆ?
ਅਜੇ ਦੇਖੋ, ਉਹ ਪਤਾ ਲੱਗੂਗਾ ਪਹੁੰਚਿਆ। ਪਲਾਸਟਿਕ ਦੀ ਗੋਲੀ ਮਾਰੀ ਆ ਕਿ ਦੂਜੀ ਸਿੱਧੀ ਗੋਲੀ ਮਾਰੀ ਆ 315 ਦੀ ਜਾਂ ਕਿਸੇ ਹੋਰ ਦੀ, SLR ਦੀ, ਉਹ ਪਤਾ ਬਾਅਦ ਚ ਲੱਗੂਗਾ। ਇਹਦੇ ਵਾਸਤੇ ਜੇ ਸਾਡੇ ਜਾਣਕਾਰੀ ਦਿੱਤੀ ਜਾਵੇਗੀ।
ਕਿੰਨੀ ਕੁ ਉਮਰ ਆ ਉਸ ਕਿਸਾਨ ਦੀ, ਉਮਰ ਕਿੰਨੀ ਕੁ ਹੈ?
ਕਿਸਾਨ ਦੀ ਉਮਰ ਲਗਭਗ 55 ਦੇ ਕਰੀਬ ਹੋਵੇਗੀ, 55 56 ਸਾਲ। ਜਗੀਰ ਸਿੰਘ ਆ, ਜ਼ਿਲ੍ਹਾ ਮੋਗਾ ਤੋਂ ਨੇ, ਬੀਕੇਯੂ ਬਹਿਰਾਮਕੇ ਦੇ ਜਿਹੜੇ ਕਿਸਾਨ ਸੂਬਾਈ ਆਗੂ ਨੇ।
ਲਗਾਤਾਰ ਤੁਸੀਂ ਜਦ ਦਿੱਲੀ ਜਾਇਆ ਜਾ, ਪਰ ਅਥਰੂ ਗੈਸ ਦੇ ਗੋਲੇ ਹਰ ਵਾਰ ਚੱਲਦੇ ਨੇ, ਹਰ ਵਾਰ ਕਿਸਾਨ ਜ਼ਖਮੀ ਹੁੰਦੇ ਨੇ। ਤਾਂ ਹੁਣ ਕਿਸਾਨਾਂ ਦੇ ਲਈ ਕੀ ਰਾਹ ਬਚਿਆ, ਹੁਣ ਕਿਸ ਤਰੀਕੇ ਦੇ ਨਾਲ ਅੰਦੋਲਨ ਦਿੱਲੀ ਵੱਲ?
ਦੇਖੋ, ਅਗਲੀ ਰਣਨੀਤੀ ਇਸੇ ਤਰ੍ਹਾਂ ਅਸੀਂ ਫਾਰਮ ਵਿੱਚ ਪਾਸ ਕੀਤਾ ਦੋਨਾਂ ਫੋਰਮਾਂ 'ਚ ਵੀ ਜਿਹੜੇ ਜਥੇ ਲਗਾਤਾਰ ਇਸੇ ਤਰ੍ਹਾਂ ਭੇਜੇ ਜਾਣਗੇ, ਪਰ ਜਿਹੜੇ ਹਾਲਾਤ ਪ੍ਰਸ਼ਾਸਨ ਬਣਾ ਰਿਹਾ ਹੈਗਾ, ਇਹ ਅਤੀ ਨਿੰਦਣਯੋਗ ਨੇ। ਇਦਾਂ ਬਿਲਕੁਲ ਨਹੀਂ। ਇਹਨਾਂ ਦੇ ਲੋਕਾਂ ਨੇ ਕਿਹਾ ਸੀ ਵੀ ਪੈਦਲ ਜਾਓ, ਅਸੀਂ ਉਸੇ ਤਰੀਕੇ ਨਾਲ ਪੈਦਲ ਜਾ ਰਹੇ ਹਾਂ, ਪਰ ਪੈਦਲ ਜਾਣ ਦੇ ਉੱਪਰ ਵੀ ਕਿਸਾਨਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਤੇ ਬੰਬਾਰੀ ਕੀਤੀ, ਗੋਲੀਆਂ ਸਿੱਧੀਆਂ ਮਾਰੀਆਂ ਜਾ ਰਹੀਆਂ ਨੇ। ਇਸ ਤੋਂ ਮਾੜੀ ਸਰਕਾਰ ਕਿੱਥੇ ਹੋ ਸਕਦੀ ਹੈ?
ਕਿੱਥੇ ਲੈ ਕੇ ਗਏ ਨੇ ਜਿਹੜੇ ਜ਼ਖਮੀ ਕਿਸਾਨ?
ਰਾਜਪੁਰੇ ਲੈ ਕੇ ਜਾਣਗੇ, ਉਸ ਤੋਂ ਅੱਗੇ ਰੈਫਰ ਕੀਤਾ ਜਾਂਦਾ। ਉਹ ਸਾਰੇ ਮੈਂ ਅਸੀਂ ਰੈਸਕਿਊ ਟੀਮ ਨਾਲ ਭੇਜ ਦਿੱਤੀ ਹੈਗੀ ਆ।
7 ਦੇ ਕਰੀਬ ਜ਼ਖਮੀ ਹੋਏ ਨੇ।
7 ਦੇ ਕਰੀਬ ਬਿਲਕੁਲ ਜ਼ਖਮੀ ਹੋ ਚੁੱਕੇ ਨੇ। ਧੰਨਵਾਦ।
ਇਸ ਵੇਲੇ ਸ਼ੰਭੂ ਬਾਰਡਰ ਤੋਂ ਅਪਡੇਟ ਦਿਖਾ ਦਿੰਦੇ ਆ। 7 ਦੇ ਕਰੀਬ ਜਿਹੜੇ ਕਿਸਾਨ ਨੇ ਉਹ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਰਾਜਪੁਰਾ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਜਿਸ ਤਰ੍ਹਾਂ ਬਲਵੰਤ ਸਿੰਘ ਜਾਣਕਾਰੀ ਦੇ ਰਹੇ ਸੀ, ਤਾਂ ਤਲਖੀ ਭਰਿਆ ਮਾਹੌਲ ਇੱਕ ਵਾਰ ਫੇਰ ਦੇਖਣ ਨੂੰ ਮਿਲਿਆ। ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਵੀ ਡਟੇ ਹੋਏ ਨੇ। ਤਾਂ ਕਿਸਾਨ ਵੀ ਹਰ ਚੀਜ਼ ਨੂੰ, ਹਰ ਮੂਵਮੈਂਟ ਨੂੰ ਕੈਪਚਰ ਕਰ ਰਹੇ ਨੇ, ਹਰ ਚੀਜ਼ ਨੂੰ ਦੇਖ ਕਿਸ ਤਰੀਕੇ ਦੀ ਤਲਖੀ ਹੈ ਜਿਹੜੀ ਉਹ।
ਪਾਸੇ ਜਿਹੜੇ ਕਿਸਾਨਾਂ ਦਾ ਜਥਾ ਹੈ ਦਿੱਲੀ ਵੱਲ ਵਧਣ ਦਾ ਜਿਹੜਾ ਯਤਨ ਕਰ ਰਿਹਾ ਸੀ।
ਸਕਦੇ ਆ। ਸਾਰਿਆਂ ਨੂੰ ਬੇਨਤੀ ਹੈ ਕਿ ਆਪਾਂ ਚੌਕਸ ਰਹੀਏ। ਵਲੰਟੀਅਰ ਕਿਸੇ ਦਾ ਵੀ ਨੁਕਸਾਨ ਨਾ ਹੋਵੇ ਉਸ ਤੋਂ ਪਹਿਲਾਂ ਅਸੀਂ ਉਸ ਸਾਡੇ
ਗੱਲ ਵੀ ਕਿ ਜਿਹੜੇ ਕਿਸਾਨ ਨੇ ਜ਼ਖਮੀ ਹੋਏ ਨੇ, ਕੀ ਕਹਿਣਾ ਚਾਹੁੰਦੇ?
ਮੋਦੀ ਸਰਕਾਰ ਮੁਰਦਾਬਾਦ।
ਕਿਸਾਨ ਜ਼ਖਮੀ ਹੋ ਗਏ ਨੇ, ਕਿਸਾਨ ਜ਼ਖਮੀ
ਸਰਕਾਰ ਕਰ ਰਹੀ ਸਾਡੇ ਜ਼ਖਮੀ ਸਰਕਾਰ, ਬੜਾ ਦੁੱਖ ਵਾਲੀ ਗੱਲ ਹੈ, ਬਹੁਤ ਬੁਰੀ ਗਲਤ ਹੈ।
ਨਿੱਜੀ ਸਾਡੇ ਵੀਰ ਨੂੰ ਕੋਈ ਹੋਰ ਹੈ ਕਿਸੇ ਲਵੇ।
ਇਸ ਤਰ੍ਹਾਂ ਨਹੀਂ ਸਰਕਾਰ ਨੂੰ ਕਰਨਾ ਚਾਹੀਦਾ, ਸਾਰੀਆਂ ਮੰਗਾਂ ਦੇ ਹੱਲ ਕਰਨਾ ਚਾਹੀਦਾ। ਸਰਕਾਰ ਨੇ ਕਰ ਨਹੀਂ ਸਕਦਾ। ਮੋਦੀ ਸਰਕਾਰ ਮੁਰਦਾਬਾਦ।
ਭਾਵੁਕ ਹੁੰਦੇ ਹੋਏ ਨਜ਼ਰ ਆ ਰਹੇ ਨੇ।
ਸਰਕਾਰ ਨੂੰ ਵੀ ਬੇਨਤੀ ਹੈ, ਪੰਜਾਬ ਸਰਕਾਰ ਐਂਬੂਲੈਂਸਾਂ ਦਾ ਪ੍ਰਬੰਧ ਹੋਰ ਕਰੇ।
ਲਗਾਤਾਰ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਆ। ਸਾਥੀ ਬਤੇਜ ਦੇ ਨਾਲ ਕੁਲਦੀਪ ਸਿੰਘ ਪੁੜੇ, Rozana Spokesman TV, ਸ਼ੰਭੂ ਬਾਰਡਰ।
ਸਾਡੇ ਲਵੇ ਐਂਬੂਲੈਂਸਾਂ ਥੋੜੀਆਂ ਪੈ ਚੁੱਕੀਆਂ ਤੇ ਬੰਦੇ ਆ ਸਾਡੇ ਫੱਟੜ ਵੱਧ ਹੋ ਚੁੱਕੇ ਆ। ਇਸ ਕਰਕੇ ਨਿੱਜੀ ਗੱਡੀਆਂ ਵੀ ਅਸੀਂ ਲਵੇ ਰੱਖੀਏ ਤੇ ਐਂਬੂਲੈਂਸਾਂ ਵੀ ਸਰਕਾਰ ਨੂੰ ਬੇਨਤੀ ਹੈ ਵੀ ਹੋਰ ਮੁਹੱਈਆ ਕਰਵਾਏ, ਕਿਉਂਕਿ ਜਿਹੜਾ ਸਾਡਾ ਜਥਾ ਗਿਆ ਹੈ ਉਸ ਜਥੇ ਦਾ ਇਹ ਤਾਈ ਹੈ ਕਿ ਅਸੀਂ ਮਰਦੇ ਦਮ ਤੱਕ। ਇਸ ਕਰਕੇ ਸਾਰੇ ਵਲੰਟੀਅਰ ਵੀਰਾਂ ਨੂੰ ਬੇਨਤੀ ਹੈ ਚੌਕਸ ਰਹਿਣਾ ਹੈ।
ਇੱਕ ਕਿਸਾਨ ਜ਼ਖਮੀ ਹੋਇਆ ਤਾਂ ਐਂਬੂਲੈਂਸ ਨੂੰ ਇੱਕ ਹੋਰ ਦਾ ਜਾ ਰਿਹਾ, ਤਾਂ ਇੱਕ ਐਂਬੂਲੈਂਸ ਦੇ ਵਿੱਚ ਵੀ ਉਹ ਕਿਸਾਨ ਜ਼ਖਮੀ ਹੋਇਆ,
ਰਸਤਾ ਆ ਰਸਤਾ ਬਾਈ, ਐਂਬੂਲੈਂਸ ਰਸਤਾ, ਐਂਬੂਲੈਂਸ ਨੂੰ ਰਸਤਾ ਦੇਣ।
ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾ ਰਿਹਾ।
ਗੱਡੀ 7 ਸੀਟਡ ਕਿਸੇ ਲਵੇ ਹੋਰ ਹੈ, ਉਹਨਾਂ ਵੀਰਾਂ ਨੂੰ ਬੇਨਤੀ ਆ ਵੀ ਹੋਰ ਵੀ ਆਪਣੀ ਨਿੱਜੀ ਗੱਡੀ ਤੇ ਝੰਡਾ ਲਾ ਕੇ
ਤਾਂ ਤਲਖੀ ਭਰਿਆ ਮਾਹੌਲ ਇਸ ਸਮੇਂ ਨਜ਼ਰ ਆ ਰਿਹਾ। ਤਾਂ ਸ਼ੰਭੂ ਬਾਰਡਰ ਤੇ ਸਮੇਂ ਤਲਖੀ ਹੈ ਜਿਹੜੀ ਉਹ ਨਜ਼ਰ ਆ ਰਹੀ ਹੈ। ਤਾਂ ਇਸ ਦੇ ਗੋਲੇ ਚੱਲੇ, ਇਹਨਾਂ ਗੋਲਿਆਂ ਦੇ ਨਾਲ ਇੱਕ ਵਾਰ ਫੇਰ ਕਿਸਾਨ ਜ਼ਖਮੀ ਹੋਏ ਨੇ। ਤਾਂ ਕਿਸਾਨ ਵੀ ਡਟੇ ਖੜੇ ਨੇ। ਤਾਂ ਅੱਗੇ ਕਿਸੇ ਵੀ ਕਿਸਾਨ ਨੂੰ ਜਾਣ ਦੀ ਇਜਾਜ਼ਤ ਨਹੀਂ, ਸਿਰਫ ਵਲੰਟੀਅਰਾਂ ਦੀ ਟੀਮ ਆ ਜਿਹੜੀ ਉਹ ਅੱਗੇ ਜਾ ਪਾਏਗੀ, ਉਸ ਨੂੰ ਹੀ ਜਾਣ ਦਿੱਤਾ ਜਾਵੇਗਾ, ਜਾਂ ਫਿਰ ਮਰਜੀਵੜਿਆਂ ਦਾ ਜੱਥਾ ਜਿਹੜਾ ਇਸ ਸਮੇਂ ਬਾਰਡਰ ਤੇ ਦਿੱਲੀ ਜਾਣ ਦੇ ਲਈ ਕੂਚ ਕਰ ਰਿਹਾ, ਤਾਂ ਜੱਦੋ ਜਹਿਦ ਕਰ ਰਿਹਾ। ਤੇ ਦੂਜੇ ਪਾਸੇ ਕਿਸਾਨ ਜ਼ਖਮੀ ਹੋ ਰਹੇ ਨੇ, ਜਿਨ੍ਹਾਂ ਨੂੰ ਰਾਜਪੁਰਾ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾ ਰਿਹਾ। ਤਾਂ ਵਲੰਟੀਅਰਾਂ ਦੀ ਬਹੁਤ ਵੱਡੀ ਟੀਮ ਇਸ ਸਮੇਂ ਨਜ਼ਰ ਆ ਰਹੀ ਹੈ। ਨਿਹੱਥੇ ਕਿਸਾਨ ਨੇ ਦਿੱਲੀ ਵੱਲ ਜਾ ਰਹੇ ਨੇ, ਤਾਂ ਜ਼ਖਮੀ ਕੀ ਕਰਦੇ ਕਿਸਾਨ ਹਸਪਤਾਲ 'ਚ ਲੈ ਕੇ ਗਏ ਨੇ। ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਾਡੇ ਕਿਸੇ ਚੀਜ਼ ਤੋਂ ਖਾਲੀ ਹੱਥ ਜਾ ਰਹੇ, ਸ਼ਾਂਤਮਈ ਤਰੀਕੇ ਦੇ ਨਾਲ ਪ੍ਰੋਟੈਸਟ ਕਰਨ ਜਾ ਰਹੇ ਆ। ਸਰਕਾਰ ਨੇ ਖੁਦ ਕਿਹਾ ਹੈਗਾ ਕਿ ਭਾਈ ਪੈਦਲ ਆ ਸਕਦੇ ਆ, ਪੈਦਲ ਜਾਂਦੇ ਆ, ਠੀਕ ਆ। ਹਰਿਆਣਾ ਸਰਕਾਰ ਦੇ ਮੰਤਰੀ ਨੇ ਵੀ ਕਿਹਾ ਸੀ ਵੀ ਪੈਦਲ ਜਾਣ ਦੇ ਵਿੱਚ ਸਾਨੂੰ ਕੋਈ ਇਤਰਾਜ਼ ਨਹੀਂ, ਠੀਕ ਆ। ਗੱਡੀਆਂ ਲੈ ਗੱਡੀਆਂ ਇੱਥੇ ਮੋਰਚੇ 'ਚ ਖੜਾ। ਅਸੀਂ ਪੈਦਲ ਕੋਸ਼ਿਸ਼ ਕਰ ਰਹੇ ਹਾਂ ਵੀ ਸਾਨੂੰ ਸਰਕਾਰ ਦੇ ਵਾਅਦੇ ਅਨੁਸਾਰ ਅਸੀਂ ਦਿੱਲੀ ਪਹੁੰਚ ਕੇ ਸਰਕਾਰ ਨੂੰ ਫਰਿਆਦ ਕਰਨਾ ਚਾਹੁੰਦੇ ਹਾਂ ਵੀ ਭਾਈ ਆਹ ਡਿਮਾਂਡਸ ਨੇ, ਇਹਨਾਂ ਦੇ ਉੱਤੇ ਆਓ, ਸਾਡੇ ਨਾਲ ਗੱਲਬਾਤ ਕਰੋ, ਕਿਉਂਕਿ ਤੁਸੀਂ ਇਹ ਮੰਗਾਂ ਤੇ ਗੱਲਬਾਤ ਕਰ ਵੀ ਚੁੱਕੇ, ਬਹੁਤ ਸਾਰੀਆਂ ਜਿਹੜੀਆਂ ਮੰਨ ਵੀ ਚੁੱਕੇ ਆ, ਉਹਨਾਂ ਨੂੰ ਲਾਗੂ ਕਰਨ ਦਾ ਸਵਾਲ ਹੈਗਾ। ਪਰ ਇਸ ਤੋਂ ਜੇ ਸਰਕਾਰ ਭੱਜ ਰਹੀ ਹੈ, ਉਹਦੇ ਵਿੱਚ ਲੋਕਾਂ ਦਾ, ਕਿਸਾਨੀ ਦਾ ਕੋਈ ਕਸੂਰ ਨਹੀਂ ਹੈਗਾ, ਠੀਕ ਹੈ। ਉਲਟਾ ਸਰਕਾਰ ਜਿਹੜੀ ਹੈ ਆਪਦੇ ਵਾਅਦੇ ਤੋਂ ਭੱਜ ਰਹੀ ਆ, ਆਪਦੇ ਇਸ ਕਰਕੇ ਅਸੀਂ ਰੋਸ ਪ੍ਰਗਟ ਕਰਨ ਲਈ ਜਾ ਰਹੇ। ਸਰਕਾਰ ਦਿਨੋਂ ਦਿਨ ਮਤਲਬ ਜਿਹੜਾ ਉਹ ਜ਼ਬਰ ਨੂੰ ਵਧਾ ਰਹੀ ਆ। ਤੁਹਾਡੇ ਸਾਹਮਣੇ ਹੈ ਸਾਡੇ ਮਤਲਬ ਸ਼ੰਭੂ ਤੋਂ ਸ਼ੰਭੂ ਮੋਰਚੇ ਦੇ ਉੱਤੇ ਖਨੌਰੀ ਤੇ ਵੀ ਆਪਣਾ ਇੱਕ ਸ਼ੁਭ ਕਰਨ ਸਾਡਾ ਮੁੰਡਾ ਸ਼ਹੀਦ ਹੋ ਚੁੱਕਿਆ ਹੈਗਾ। ਇਹ ਸਰਕਾਰ ਨੇ ਕੀਤਾ ਬਿਨਾਂ ਕਿਸੇ ਗੱਲ, ਬਿਨਾਂ ਮਤਲਬ ਇਹ ਤੋਂ ਇਹ ਨਜਾਇਜ਼ ਵੀ। ਤੇ ਸਾਡੇ ਹੁਣ ਵੀ ਜਿਹੜੇ ਵਾਰ ਹੋ ਰਹੇ ਆ, ਇਹ ਸਰਕਾਰ ਦਾ ਜ਼ਬਰ ਆ, ਸਹਿਣਯੋਗ ਨਹੀਂ ਹੈਗਾ। ਲੋਕਾਂ ਨੂੰ ਇਤਰਾਜ਼ ਆ ਬਹੁਤ ਵੱਡੇ ਇਸ ਗੱਲ ਦੇ ਉੱਤੇ। ਧੰਨਵਾਦ।
ਤਾਂ ਬਿਲਕੁਲ ਇਸ ਸਮੇਂ ਜਿਹੜੀ ਹਲਚਲ ਆ ਉਹ ਵੀ ਵੱਧ ਗਈ ਹੈ ਤੇ ਕਿਸਾਨ ਆਗੂ ਸਰਬਨ ਸਿੰਘ ਪੰਧੇਰ ਪੂਰੀ ਸਥਿਤੀ ਤੋਂ ਜਾਣੂ ਹੋ ਰਹੇ ਨੇ, ਕਿਸ ਤਰੀਕੇ ਦੀ ਸਥਿਤੀ ਆ। ਤਾਂ ਹੁਣ ਦਿਖਾਇਆ ਤੁਹਾਨੂੰ ਐਂਬੂਲੈਂਸ ਦੇ ਜ਼ਰੀਏ ਉਸ ਜ਼ਖਮੀ ਕਿਸਾਨ ਨੂੰ ਰਾਜਪੁਰਾ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤੇ ਇੱਕ ਪਾਸੇ ਕਿਸਾਨ ਜਦੋਜਹਿਦ ਕਰ ਰਹੇ ਨੇ ਦਿੱਲੀ ਜਾਣ ਦੇ ਲਈ ਤੇ ਦੂਜੇ ਪਾਸੇ ਅਥਰੂ ਗੈਸ ਦੇ ਗੋਲੇ ਨੇ ਜਿਹੜੇ ਉਹ ਲਗਾਤਾਰ ਚੱਲ ਰਹੇ ਨੇ। ਤਾਂ ਕਿਸਾਨ ਜਿਹੜੇ ਵਲੰਟੀਅਰ ਨੇ ਉਹਨਾਂ ਨੂੰ ਲਗਾ ਕੇ ਅੱਗੇ ਕਿਸੇ ਵੀ ਕਿਸਾਨ ਨੂੰ ਵਧਣ ਦੀ ਇਜਾਜ਼ਤ ਨਹੀਂ ਹੈ। ਤਾਂ ਸਿਰਫ ਮਰਜੀਵੜਿਆਂ ਦਾ ਜਥਾ ਜਿਹੜਾ ਉਹ ਦਿੱਲੀ ਵੱਲ ਕੂਚ ਕਰ ਰਿਹਾ, ਤਾਂ ਉਹਨਾਂ ਨੂੰ ਬੈਰੀਕੇਡ ਤੇ ਰੋਕਿਆ ਗਿਆ। ਅਥਰੂ ਗੈਸ ਦੇ ਗੋਲੇ ਵੀ ਚੱਲੇ ਤੇ ਕਈ ਕਿਸਾਨ ਜ਼ਖਮੀ ਵੀ ਹੋਏ ਨੇ। ਜਿਹੜੀ ਐਂਬੂਲੈਂਸਾਂ ਖੜੀਆਂ ਸੀ ਇਸ ਸਮੇਂ, ਉਹ ਐਂਬੂਲੈਂਸਾਂ ਵੀ ਖਤਮ ਹੋ ਗਈਆਂ ਨੇ। ਤਾਂ ਅਨਾਉਂਸਮੈਂਟ ਵੀ ਹੋਈ ਹੈ ਸਟੇਜ ਤੋਂ ਕਿ ਐਂਬੂਲੈਂਸਾਂ ਕਮੀ ਪੈ ਗਈ ਹੈ, ਇੰਨੇ ਕਿਸਾਨ ਜ਼ਖਮੀ ਹੋਏ ਨੇ, ਤਾਂ ਹੁਣ ਇਹ ਮੰਗ ਹੈ ਕਿ ਹੋਰ ਐਂਬੂਲੈਂਸ ਜਿਹੜੀਆਂ ਇਸ ਥਾਂ ਤੇ ਭੇਜੀਆਂ ਜਾਣ। ਪਹਿਲਾਂ ਤੁਹਾਨੂੰ ਉਹ ਤਸਵੀਰਾਂ ਵੀ ਦਿਖਾਈਆਂ ਸੀ ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਐਂਬੂਲੈਂਸਾਂ ਨਜ਼ਰ ਆਈਆਂ ਸੀ, 7 ਤੋਂ ਲੈ ਕੇ ਐਂਬੂਲੈਂਸਾਂ ਸੀ, ਪਰ ਹੁਣ ਜਦੋਂ ਕਿਸਾਨ ਜ਼ਖਮੀ ਹੋਏ ਨੇ ਤਾਂ ਐਂਬੂਲੈਂਸਾਂ ਦੀ ਵੀ ਕਮੀ ਇੱਥੇ ਪੈ ਗਈ ਹੈ। ਤਾਂ ਇਹ ਅਨਾਉਂਸਮੈਂਟ ਵੀ ਹੈ ਜਿਹੜੀ ਸਟੇਜ ਤੋਂ ਕੀਤੀ ਗਈ ਕਿ ਜਿਹੜੇ ਐਂਬੂਲੈਂਸਾਂ ਦਾ ਹੋਰ ਪ੍ਰਬੰਧ ਕੀਤਾ ਜਾਵੇ। ਹੁਣ ਕਿਉਂਕਿ ਇੱਕ ਵੀ ਐਂਬੂਲੈਂਸ ਆ ਜਿਹੜੀ ਸਰਕਾਰੀ ਇਸ ਥਾਂ ਦੇ ਉੱਤੇ ਨਜ਼ਰ ਨਹੀਂ ਆ ਰਹੀ। ਜਿਹੜੀਆਂ 7 ਦੇ ਕਰੀਬ ਐਂਬੂਲੈਂਸਾਂ ਸੀ, ਜਦੋਂ ਅਥਰੂ ਗੈਸ ਦੇ ਗੋਲੇ ਚੱਲੇ, ਉਹਨਾਂ ਦੇ ਨਾਲ ਕਿਸਾਨ ਜ਼ਖਮੀ ਹੋਏ, ਤਾਂ ਉਹ ਫਿਰ ਜ਼ਖਮੀ ਕਿਸਾਨਾਂ ਨੂੰ ਲੈ ਕੇ ਨੇੜਲੇ ਹਸਪਤਾਲਾਂ ਦੇ ਵਿੱਚੋਂ ਐਂਬੂਲੈਂਸਾਂ ਚਲੀਆਂ ਗਈਆਂ। ਤਾਂ ਹੁਣ ਅਨਾਉਂਸਮੈਂਟ ਵੀ ਕੀਤੀ ਹੈ ਕਿ ਸਾਨੂੰ ਹੋਰ ਐਂਬੂਲੈਂਸ ਚਾਹੀਦੀ ਹੈ। ਜਿਸ ਤਰ੍ਹਾਂ ਕਿਸਾਨਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਕਿਸਾਨ ਇਸ ਸਮੇਂ ਜ਼ਖਮੀ ਹੋ ਰਹੇ ਨੇ। ਤਾਂ ਲਗਾਤਾਰ ਤੁਸੀਂ Rozana Spokesman ਟੀਵੀ ਦੇ ਨਾਲ ਜੁੜੇ ਰਹੋ। ਸੀ ਬੰਤੇਜ ਦੇ ਨਾਲ ਕੁਲਦੀਪ ਸਿੰਘ ਪੂੜੇ, Rozana Spokesman TV, Shambhu border.